ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, Kuljinder Dairy Farm ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਅੱਜ ਦੀ ਵੀਡੀਓ ਦੇ ਵਿੱਚ ਚੰਗੀਆਂ ਮੈਂਹਾਂ ਆ ਗਈਆਂ ਵੀਰਿਓ, ਤੋਕੜਾਂ ਗੱਬਣਾਂ ਨੇ, ਚੰਗੇ ਰਿਕਾਰਡ ਵਾਲੀਆਂ ਨੇ, ਚੰਗੀ ਵੈੜ ਆ ਗਈ ਆ। ਤਾਂ ਆਓ ਵੀਰ ਜੀ, ਇਹਨਾਂ ਬਾਰੇ ਲੈਣੇ ਆ ਵੀਰ ਉਹਨਾਂ ਕੋਲੇ ਸਾਰੀ ਜਾਣਕਾਰੀ। ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਭਾਜੀ, ਕੀ ਹਾਲ ਚਾਲ ਜੀ?
ਵਧੀਆ ਵੀਰੇ, ਵਧੀਆ, ਠੀਕ ਠਾਕ, ਤੁਸੀਂ ਸੁਣਾਓ?
ਬਸ ਕਿਰਪਾ ਗੁਰੂ ਰਾਮਦਾਸ ਦੀ।
ਵਧੀਆ ਵੀਰ ਜੀ, ਨਾਮ ਦੱਸਿਓ।
YouTube ਦੇਖਣ ਵਾਲੇ ਸਾਰੇ ਭੈਣ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ। ਨਾਮ ਪ੍ਰੇਮ ਸਿੰਘ, ਪਿੰਡ ਕਾਸਤੀਵਾਲ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ।
ਸਤਿ ਸ਼੍ਰੀ ਅਕਾਲ ਜੀ। ਹਾਂਜੀ। ਹਾਂਜੀ, ਠੀਕ।
ਮੋਬਾਈਲ ਨੰਬਰ ਹੈਗਾ ਜੀ 8528613544।
ਹਾਂਜੀ, ਠੀਕ ਹੈ ਜੀ। ਤਾਂ ਵੀਰ ਜੀ, ਪਸ਼ੂ ਆ ਗਏ ਆਪਣੇ ਕੋਲ ਨਿੱਕੇ ਨਿੱਕੇ ਭਾਅ ਵਾਲੇ।
ਭਾਜੀ ਛੋਟੇ ਛੋਟੇ ਭਾ, ਮਈਆਂ ਦੋ ਦੇ ਤਾਜ਼ੀਆਂ ਸੂਈਆਂ, ਇੱਕ ਤੋਕੜ ਗੱਭਣ, ਇੱਕ ਗਾਂ ਤਾਜ਼ੀ ਸੂਈ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ,
ਤਾਂ ਕਰੀਏ ਵੀਰੇ ਸ਼ੁਰੂ ਇਹਨਾਂ ਤੋਂ, ਹਨਾ?
ਜ਼ਰੂਰ ਜ਼ਰੂਰ। ਕੱਲ ਭਾਜੀ ਮਜ਼ਾ ਆ ਗਿਆ।
ਅੱਛਾ ਜੀ,
ਕੱਲ ਇੱਕ ਘੰਟਾ ਲੱਗਾ ਸਾਰਾ ਮਾਲ ਵਿਕਦੇ, ਇੱਕ ਘੰਟਾ।
ਠੀਕ ਹੈ ਜੀ। ਰੇਟ ਵੇਖਦਾ ਵੀਰ ਜੀ ਤੁਹਾਡੇ, ਹਨਾ?
ਅੱਜ ਵੀ ਭਾਜੀ ਰੇਟ ਹੀ ਵਿਕਣਾ, ਅੱਜ ਵੀ ਸਾਰਾ ਘੰਟਾ ਹੀ ਲੱਗੂਗਾ।
ਰੇਟ ਹੀ ਵਿਕਣਾ।
ਵੇਖੋ ਤੁਸੀਂ ਮਾਲ ਡੰਗਰ ਵੇਖਿਓ ਤੇ ਰੇਟ ਵੇਖਿਓ ਤੁਸੀਂ ਸਾਡਾ, ਹੈ ਕਿ ਨਹੀਂ?
ਬਿਲਕੁਲ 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 ਜੀ। ਤਾਂ ਉਹੀ ਤਾਂ ਗੱਲ ਅੱਗੇ ਵੀਰ ਜੀ ਕਹਿੰਦੇ ਕਿ ਫੁਲਕਾਰੀਆਂ ਪਾਉਣ ਦਾ ਮਕਸਦ ਆ ਵੀ ਰੇਟ ਚੈੱਕ ਕਰੋ ਤੁਸੀਂ।
ਮੈਂ ਵੇਖੋ ਭਾ ਅੱਜ ਭਾਜੀ ਭਾ ਚੈੱਕ ਕਰੋ, ਮੈਂ ਵਪਾਰੀ ਭਰਾ ਵੀ ਮਿੰਟ ਮਿੰਟ ਹੀ ਖੜਨਗੇ, ਹੈ ਕਿ ਨਹੀਂ?
ਰੇਟ ਉਹ ਪਾਏ ਆ ਕਿ ਬਿਲਕੁਲ ਬਿਲਕੁਲ ਵੀਰੇ, ਬਿਲਕੁਲ। ਤਾਂ ਕਰੀਏ ਸ਼ੁਰੂ ਵੀਰ ਜੀ?
ਜ਼ਰੂਰ ਜ਼ਰੂਰ ਭਾਜੀ।
ਇਹ ਤੋਂ ਕਰ ਲਓ, ਹਾਂ, ਇਹਦੇ ਬਾਰੇ ਦੱਸ ਦਿਓ।
ਭਾਜੀ ਪਹਿਲਾ ਸੂਆ ਤੇ ਅੱਜ ਪੰਜਵਾਂ ਦਿਨ ਸੂਈ ਨੂੰ ਹੋਇਆ, ਮਗਰ ਇਹਦੇ ਕੱਟਾ ਵਾ, ਮਗਰ ਕੱਟਾ।
ਠੀਕ ਹੈ ਜੀ। ਅੱਛਾ, ਮਗਰ ਕੱਟਾ ਗਿਆ ਜੀ। ਠੀਕ ਹੈ ਜੀ।
ਤੇ ਬੋਲੀ ਇਹਦੇ ਕੋਲ ਬੋਲੀ ਲਾ ਲਓ, ਦੁੱਧ ਲਾ ਲਓ, ਇਹ 9 ਕਿਲੋ ਹੈ ਵਕਤ ਮੌਜੂਦਾ, ਤੇ 9 ਕਿਲੋ ਥਣ ਲੱਗਾ ਇਹਨੂੰ,
9 ਕਿਲੋ ਆ। ਠੀਕ ਹੈ ਜੀ। ਖੋਲੋ ਵੀਰ ਜੀ।
9 ਕਿਲੋ ਥਣ ਲੱਗਾ, ਚੈੱਕ ਕਰੋ।
ਕਿਆ ਬਾਤ ਹੈ ਜੀ।
ਤੇ ਠੰਡੀ ਬੜੀ ਝੋਟੀ,
ਐ ਨੋਕ ਵਾਲਾ ਥਣ ਆ ਗਿਆ, ਪੈਪਾਂ ਪੂਪਾਂ ਚੰਗੀਆਂ ਦੁੱਧ ਵਾਲੀਆਂ ਲੱਗੀਆਂ, ਹਨਾ ਜੀ।
ਉਸ ਮਾਲ ਵਾ ਕੇ ਵੀ ਤੁਹਾਨੂੰ ਵਿਖਾਉਂਦੇ ਆ। ਹਾਂ, ਖੋਲ ਕੇ ਵਿਖਾ ਲਓ ਫਿਰ।
ਬਹੁਤ ਚੰਗੀ ਝੋਟੀ ਹੈ ਜੀ। ਤਾਂ ਵੇਖੋ ਵੀਰਿਓ, ਆਹ ਬੱਚਾ ਆ ਗਿਆ ਜੋ ਕੱਟਾ, ਤੋਰ ਦਿਓ ਜੀ। ਤਾਂ ਵੇਖੋ ਵੀਰਿਓ, ਬਹੁਤ ਸ਼ਾਨਦਾਰ ਝੋਟੀ ਆ। ਬਾਕੀ ਤੁਸੀਂ ਚੈੱਕ ਕਰ ਲਓ ਲੇਵਾ ਲੂਆ, ਐ ਨੋਕ ਵਾਲਾ ਥਣ, ਬਿੰਦੀਆਂ ਦਾ ਲੇਵਾ ਆ ਗਿਆ ਵੀਰਿਓ।
ਖਲਾਰ ਜੀ, ਖਲਾਰ ਲਓ।
ਵੇਖੋ ਵੀਰਿਓ, ਤੋਰਾ ਚੈੱਕ ਕਰ ਲਓ, ਬੜੀ ਸੋਹਣੀ ਝੋਟੀ ਆ ਵੀਰਿਓ, ਨੋਕ ਵਾਲਾ ਥਣ ਆ ਗਿਆ। ਤਾਂ ਕਿਵੇਂ ਵੀਰ ਨੇ ਕਿਹਾ, ਪਹਿਲੇ ਫੋਨ ਤੇ ਵਿਕਦੇ ਪਸ਼ੂ, ਇੱਕ ਵਿਕਦੀ ਵੀਰੇ ਸੱਚਾਈ, ਜੋ ਦੱਸਦੇ ਉਹੀ ਨਿਕਲਦਾ। ਐ ਨੋਕ ਵਾਲਾ ਥਣ ਆ ਗਿਆ, ਤਾਂ ਸੋਹਣੀ ਝੋਟੀ ਆ।
ਸਾਫ ਬੜੀ ਭਾਜੀ, ਬੱਚਾ ਲਾ ਕੇ ਫੋਨ ਥਾਣਾ ਟਾਣਾ ਮੋਟਾ ਕਰ ਦਿੰਦੀ ਏ।
ਅੱਛਾ ਜੀ, ਸਫਾਈਆਂ ਬਹੁਤ ਨੇ ਲੇਵੇ ਦੀਆਂ।
ਵੇਖੋ ਸਫਾਈ ਬੜੀ ਭਾਜੀ, ਬੰਦ ਹੀ ਬੜਾ ਵਾ ਅਜੇ ਟਾਈਮ, ਚਲੋ ਕੁਛ ਨਹੀਂ ਹੋਇਆ।
ਠੀਕ ਹੈ ਜੀ। ਹਾਂਜੀ,
ਕੱਟੀ ਕੱਟੀ ਭਾਜੀ ਬਹੁਤ ਸਾਫ਼ ਆ ਜੀ।
ਸਾਫ ਆ ਗਈ ਹੈ ਜੀ, ਚੰਗੇ ਨਾਗ ਵਾਲੀ ਆ ਗਈ ਹੈ।
ਹਾਂਜੀ ਹਾਂਜੀ। ਹੋਰ ਸੁਣਾਓ ਭਾਜੀ, ਠੀਕ ਠਾਕ ਆ?
ਵਧੀਆ ਵੀਰੇ, ਵਧੀਆ ਵਧੀਆ, ਸਭ ਵਧੀਆ ਵੀਰੇ, ਤੂੰ ਸੁਣਾ?
ਹੋਰ ਸੁਣਾਓ, ਠੀਕ ਠਾਕ? ਮੈਂ ਤਾਂ ਵੀਰ ਨੇ ਕੀਤਾ ਫੋਨ, ਆਂਦਾ ਚਲ ਅੱਜ ਵੀਡੀਓ ਬਣਾਈ ਹੈ, ਤੇ ਕੱਲ ਜਿਹੜੀ ਵੀਡੀਓ ਪਾਈ ਉਹ ਤਾਂ ਮਾਲ ਟਿਕਟਾਂ ਨੂੰ ਵੇਚ ਗਿਆ, ਤੇ ਕੱਲ ਅਸੀਂ ਮਾਲ ਵੀ ਉਸ ਵੇਲੇ ਕੱਲ ਲੈ ਲਿਆ ਵੀਰ ਜੀ ਮਾਲ।
ਹਾਂਜੀ, ਠੀਕ ਹੈ ਜੀ।
ਤੇ ਹੁਣ ਵੀ ਇਹ ਪਤਾ ਗੱਲ ਕੀ ਆ, ਅਸੀਂ ਫੁਲਕਾਰੀਆਂ ਤਾਂ ਪਾਈਆਂ ਵੀ ਰੇਟ ਬਿਲਕੁਲ ਜਾਇਜ਼ ਆ, ਜਾਇਜ਼ ਇੰਨੇ ਇੰਨੇ ਰੇਟ ਆ, ਬਿਲਕੁਲ ਛੋਟੇ ਛੋਟੇ ਰੇਟ ਆ।
ਜੈ ਜੈ ਜੀ। ਠੀਕ ਹੈ ਵੀਰੇ।
ਤੇ ਹੁਣ ਜਿਹੜਾ ਇਹਦੇ ਗਾਹਕ ਹੁੰਦੇ, ਕੱਲ ਮੇਰੇ ਵੀਰ ਸੱਜਣ ਮੇਰੇ ਇੰਨੇ ਆਏ ਆ, ਬੜੇ ਬੜੇ ਖੁਸ਼ ਹੋ ਕੇ ਮਿਲੇ ਆ ਵੀ ਯਾਰ ਤੁਹਾਨੂੰ ਅਸੀਂ ਚੈਨਲ ਤੇ ਵੇਂਦੇ ਆ।
ਹਾਂਜੀ, ਠੀਕ ਹੈ ਜੀ।
ਮੈਂ ਚੱਲ ਵਧੀਆ ਗੱਲ ਯਾਰ।
ਬਿਲਕੁਲ ਬਿਲਕੁਲ ਜੀ, ਬਿਲਕੁਲ ਜੀ। ਨਾਲ ਤਾਂ ਬੱਲੂ ਨਾਂ ਤੋਂ ਫੇਮਸ ਹੋ ਨਾ, ਹਨਾ?
ਹਾਂਜੀ ਹਾਂਜੀ ਹਾਂਜੀ, ਨਾਲੇ ਹਰ ਕਿਸੇ ਨੂੰ ਪਤਾ ਯਾਰ, ਕਦੇ ਕਦੇ ਮੇਲੇ ਜਾਈਦਾ, ਕਦੇ ਕਦੇ ਬਟਾਲੇ ਸ਼ਹਿਰ ਦੇ ਵਿੱਚ ਘੁੰਮਣ ਜਾਈਦਾ, ਅੰਮ੍ਰਿਤਸਰ ਜਾਈਦਾ, ਲੋਕ ਪਹਿਲਾਂ ਪਛਾਣ ਲੈਂਦੇ ਆ ਵੀ
ਪਤਾ ਹੈ। ਬਿਲਕੁਲ ਬਿਲਕੁਲ ਬਿਲਕੁਲ।
ਜੀਤ
ਆ ਬੱਲੂ ਵੀਡੀਓ ਵਾਲਾ ਆ ਗਿਆ ਈ।
ਆ ਤੁਸੀਂ ਕਹਿੰਦੇ ਪਏ ਮਗਰੋਂ ਭੱਜ ਕੇ ਗੁੱਟ ਫੜ ਲੈਂਦੇ, ਪਤਾ ਨਾ ਤਾਂ ਕਿਹੜੇ ਵੇਲੇ।
ਹਾਂਜੀ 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 ਹਾਂਜੀ। ਤੇ ਕੱਲ, ਹਾਂਜੀ, ਕੱਲ ਇੱਕ ਵੀਰ ਆਇਆ ਆਪਣੇ ਕੋਲ, ਤੇ ਉਹ ਵੀ ਕੱਲ ਆਪਣੇ ਕੋਲ ਇੱਥੇ ਆਣ ਕੇ ਤੇ ਮੈਂ ਬੈਠਾ ਇੱਥੇ, ਤੇ ਵੀਰ ਮੈਨੂੰ ਆਂਦਾ ਯਾਰ ਬੱਲੂ ਬੱਲੂ ਪਾ ਕੇ ਤੈਨੂੰ ਤੇਰੀ ਵੀਡੀਓ ਵੇਖਿਆ ਤੇ ਅੱਜ ਤੈਨੂੰ ਸਿੱਧਾ ਵੇਖ ਲਿਆ।
ਪਛਾਣ ਆ ਨਾ ਫਿਰ ਵੀਰੇ, ਨਾਮ ਆ। ਹਾਂਜੀ ਹਾਂਜੀ ਹਾਂਜੀ।
ਮੈਂ ਕੋਈ ਗੱਲ ਨਹੀਂ ਭਰਾ, ਕੋਈ ਗੱਲ ਨਹੀਂ।
ਸਿੱਧਾ ਵੇਲ, ਕਿਆ ਬਾਤ ਹੈ ਜੀ। ਤਾਂ ਸੱਜਣ ਖੁਸ਼ ਹੋ ਜਾਂਦੇ ਹਨਾ ਜੀ, ਕਦੋਂ ਮਿਲਦੇ, ਕਦੋਂ ਮਿਲਦੇ ਆ ਭਰਾਵਾਂ ਨੂੰ।
ਖੁਸ਼ ਹੋ ਜਾਂਦੇ ਆ ਬਿਲਕੁਲ। ਹਾਂਜੀ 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 ਹਾਂਜੀ। ਤੇ ਕੱਟੀ ਨੂੰ ਕੱਲ ਵੀਰ ਨੂੰ ਲੈ ਕੇ ਦਿੱਤੀ ਆ, ਚੌਕੀ ਕੱਟੀ ਆ ਤੇ ਚੋਣ ਚਾਣ ਬਹੁਤ ਚੰਗੀ ਆ।
ਠੀਕ ਹੈ ਜੀ।
ਥਾਣ ਵੇਖੋ ਕਦੇ ਵੀ ਜਿਹਦਾ ਦੂਜੇ ਦੂਜੇ ਸੂਏ ਵਾਲੀ ਝੋਟੀ ਦਾ ਥਾਣ ਆ, ਅਜੇ ਚਾਰ ਦੰਦ ਚੌਕੀ ਵੇ, ਥਾਣ ਕਿੱਦਾਂ ਦਾ ਬਣਾਇਆ ਭਾਜੀ ਵੇਖੋ ਇਹਦਾ।
ਹਾਂਜੀ, ਕਿਆ ਬਾਤ ਹੈ ਵੀਰੇ, ਸਿਰੇ ਲੱਗਾ ਹਨਾ। ਐ ਨਾੜਾ ਨੂੜਾ ਵੀਰੇ ਚੈੱਕ ਕਰ ਲਓ, ਬਹਾਨੇ ਦੇ ਨੋਕ ਵਾਲਾ ਥਾਣਾ। ਤਾਂ ਬਾਕੀ ਵੀਰ ਬੱਲੂ ਨੇ ਦਵਾਇਆ ਹੋਇਆ ਪਸ਼ੂ ਤਾਂ ਹਨਾ ਸਿਰਾ ਹੀ ਲੱਗੂ। ਤਾਂ ਬਾਕੀ ਚਵਾ ਇੱਕ ਵਾਰੀ ਤੁਹਾਨੂੰ ਧਾਰਾ ਮਾਰ ਕੇ ਵੀਰ ਚੈੱਕ ਕਰਾ ਦਿੰਦਾ ਆ। ਮਾਰ ਦੋ।
ਚਵਾ ਤੇ ਭਾਜੀ ਇਦਾਂ ਦਾ ਕਹਿੰਦੇ 1.5 ਲੱਖ ਵਾਲੀ ਮਹਿੰ ਥਾਣੇ ਲੱਗਾ ਹੁੰਦਾ, ਵੇਖੋ ਥਾਣ ਚੈੱਕ ਕਰੋ ਤੇ ਚਵਾਈ ਵੇਖੋ ਤੇ ਮਹਿੰਦੀ ਹੁਣ।
ਬਿਲਕੁਲ ਚੰਗੀ
ਉਹਦਾ ਇੱਥੇ ਮੈਂ ਚੋਣ ਡਿਆ ਤੇ ਬਗਾਨੇ ਘਰ ਜਾ ਕੇ ਆਵਾਜ਼ ਆਉਂਦੀ ਆ।
ਆਵਾਜ਼ ਹੁੰਦੀ ਹੈ ਜੀ, ਧੜੱਲੇਦਾਰ ਚਵਾਈ ਪੂਰੀ ਐ, ਮੋਟੀ ਧਾਰ ਆ। ਕਿਆ ਬਾਤ ਆ, ਸਿਰਾ ਹੀ ਆ ਜੀ। ਤੇ ਇੱਕ ਵਾਰੀ ਬਸ ਠੀਕ ਆ।
ਚਾਰ ਦੰਦ ਹੈ ਭਾਜੀ, ਚਾਰ ਦੰਦ ਹੈ ਝੋਟੀ।
ਚਾਰ ਦੰਦ ਆ ਜੀ, ਸੋਹਣੀ ਝੋਟੀ ਆ ਗਈ ਹੈ ਨਾ।
ਚੌਗੀ ਕੱਟੀ ਆ, ਪਹਿਲਣੇ ਆ ਕੱਟੀ ਤੇ ਵੇ ਥਾਣ ਵੇ ਕੀ ਚੀਜ਼ ਲਗਾ, ਪਰ ਜਿਹੜਾ ਇਹਦਾ ਥਾਣ ਜਿਹੜਾ ਲੱਗਾ ਨਾ, ਪਰ ਹਾਰੀ ਸਾਰੀ ਕੱਟੀ ਨੂੰ ਨਹੀਂ ਲੱਗਦਾ।
ਹਾਂਜੀ, ਨਹੀਂ ਲੱਗਦਾ ਬਿਲਕੁਲ ਨਹੀਂ।
ਵੇ ਧਾਰਾ ਮਾਰ ਕੇ ਵੇ ਕਿਦਾਂ ਕੁੜੀਏ ਫਸੇ ਫਸੇ, ਵੇਖ ਕਿਦਾਂ, ਵੇਖ ਕਿਦਾਂ, ਵੇ ਐਦਾਂ ਵੇ।
ਬਹੁਤ ਚਵਾ ਬਹੁਤ ਪੋਲਾ ਲੱਗਿਆ ਹਨਾ ਜੀ। ਤਾਂ ਵਿਖਾਈਏ ਵੀਰੇ, ਤੋਰਾ ਵਿਖਾਈਏ ਇਹਦਾ ਹਨਾ।
ਨਹੀਂ ਤੇ ਤੁਰਾ ਵਿਖਾਲਦਾ ਇਹਦਾ,
ਹਾਂ, ਨਹੀਂ ਇੱਕ ਵਾਰੀ ਫੇਰ ਤੋਰ ਦਿਓ,
ਫੇਰ ਵਿਖਾ ਦਿਓ ਥਾਣ ਵਿਖਾ ਦਿਓ।
ਵੇ ਵਿਖਾਲ
ਪਸਮਾ ਪਸਮੂ ਦਾ ਪਤਾ ਲੱਗ ਜਾਂਦਾ।
ਐ ਨਹੀਂ, ਇਹਦੇ ਵਿੱਚ ਕਮੀ ਪੇਸ਼ੀ ਨਹੀਂ ਭਾਜੀ ਕੋਈ ਵੀ ਗੱਲ ਨਹੀਂ।
ਬਿਲਕੁਲ। ਤਾਂ ਵੇਖੋ ਵੀਰੇ, ਉਹ ਚਵਾ ਇੱਕ ਨੰਬਰ ਲੱਗਿਆ, ਨੋਕ ਵਾਲਾ ਥਾਣ ਆ ਗਿਆ, ਤਾਂ ਸੋਹਣੀ ਝੋਟੀ ਆ ਵੀਰੇ। ਤਾਂ ਬਹੁਤ ਘੱਟ ਇਹੋ ਜਿਹਾ ਪਸ਼ੂ ਵੇਖਣ ਨੂੰ ਮਿਲਦਾ ਜਿਹੜਾ ਯਾਨੀ ਕਿ ਫੇਸ ਕੁਆਲਿਟੀ ਤੇ ਵੀ ਸੋਹਣੀ ਆ ਵੀਰੇ, ਤੇ ਨੋਕ ਵਾਲਾ ਥਣ ਲੱਗਿਆ, ਲੇਵਾ ਲੂਵਾ, ਕਿਆ ਬਾਤ ਆ, ਸਿਰੇ ਲੱਗ ਗਿਆ ਜੀ।
ਚੱਲ ਚੱਲ
ਪਸਮਾ ਬਹੁਤ ਸੋਹਣਾ ਵੀਰੇ ਪਾਇਆ ਝੋਟੀ ਨੇ। ਲੈ ਵੀਰ ਜੀ,
ਭਾਜੀ ਜਿਹੜਾ ਚੱਡਾ ਹੈਗਾ ਨਾ ਬਿੰਦੀਆਂ ਵਾਲਾ, ਜਿਹੜਾ ਆਹ ਚੱਡਾ ਹੁੰਦਾ ਨਾ, ਆਹ ਚੱਡਾ ਬਿਲਕੁਲ ਚੱਡਾ ਦਾ ਹੁੰਦਾ, ਦੁੱਧ ਵਾਲਾ ਚੱਡਾ ਹੁੰਦਾ ਜਿਹੜਾ।
ਦੁੱਧ ਵਾਲਾ ਹੁੰਦਾ ਬਿਲਕੁਲ।
ਹਾਂਜੀ
ਨਾਲ ਵੀਰੇ ਥਣ ਭਾਂਡਾ ਚੰਗਾ ਹੋਵੇ ਪਸ਼ੂ ਦਾ, ਦੁੱਧ ਤਾਂ ਭਰਨਾ ਹੀ ਆ ਇਹਨੇ ਹਨਾ।
ਹਾਂਜੀ ਹਾਂਜੀ ਹਾਂਜੀ।
ਗਾੜੀ ਦੁੱਧ ਹੋ ਜਾਂਦਾ ਸੇਵਾ ਦਾ,
ਸਾਫ ਬੜੀ ਕੱਟੀ ਭਾਜੀ।
ਸੇਵਾ ਸੇਵਾ।
ਸਫਾਈਆਂ ਨੇ।
ਇਹ ਤੇ ਝੋਟੀ ਕੋਈ 10 10 ਸਾਹਮਣੇ ਕਾ ਮੈਲਾ ਮੂਲਾ ਝੋਟੀ ਮਾਰ ਲੇਗੀ ਤੇ ਝੋਟੀ ਨੇ ਰਮਾਨ ਨਾਲ 13 ਕਿਲੋ ਦੁੱਧ ਚਵਾ ਦੇਣਾ ਰਮਾਨ ਨਾਲ।
ਹਾਂਜੀ, ਚਵਾ ਚਵਾ ਦੇਣਾ, ਚਵਾ ਦੇਣਾ ਜੀ ਬਿਲਕੁਲ ਵੀਰੇ।
ਹੈ ਕਿ ਨਹੀਂ? ਚਵਾਈ ਦੀ ਬੜੀ ਪੋਲੀ ਹੈ।
ਤਾਂ ਵੀਰੇ ਜੀ ਮੁੱਲ ਇਹਦਾ
ਸਾਫ ਬੜੀ। ਮੁੱਲ ਭਾਜੀ ਕਿਦਾਂ ਨੂੰ ਦੇ ਦਈਏ? ਦੇ ਦਈਏ ਲੱਖ ਦੀ?
ਜਾਣ ਦਿਓ।
85,000 ਦੀ ਭਾਜੀ ਝੋਟੀ ਦੇ ਦਈਏ।
ਠੀਕ ਹੈ ਵੀਰ ਜੀ।
ਹਾਂਜੀ,
ਕਿੱਥੋਂ ਇਹਨਾਂ ਨੇ ਭਾਣਾ ਵੀਰ ਜੀ ਕੱਢ ਲਿਆਉਂਦੇ ਆ ਪਸ਼ੂ?
ਨਹੀਂ ਨਹੀਂ ਭਾਜੀ, ਅੱਜ ਕੰਮ ਸ਼ੂਟਰ ਵਾਲਾ ਕੰਮ ਕਰਨਾ
ਵੇਖ ਲਓ ਜੀ, ਫਿਰ ਤੁਰ ਕੇ ਮਾਰ ਲੈਨੇ ਆ।
ਸ਼ੂਟਰ।
ਇਦਾਂ ਹੀ ਹੈ।
ਠੀਕ ਹੈ ਜੀ, ਜੈ ਜੀ ਉੱਡਦੀਆਂ ਜਾਣ ਜਿਹੜੀਆਂ।
ਉਹ ਉੜਦੀਆਂ ਯਾਰ ਭਾਜੀ, 80,000 ਦੀ ਦੇ ਦਾਂਗੇ। ਹਾਂ ਨਾ।
ਠੀਕ ਹੈ ਵੀਰੇ, ਛੋਟ ਛਾੜ ਵੀਰ ਜੀ ਹੋ ਜੂ ਵਿੱਚ 78,000 ਦੀ।
78,000 ਦੀ, 78,000 ਦੀ।
ਭਾਜੀ ਇੱਧਰ ਵੇ ਆ ਚੱਲਦਾ ਬੱਲੂ ਦਾ ਨਾਮ, 75,000 ਦੀ ਦਊਂਗਾ ਮੈਂ।
ਠੀਕ ਹੈ ਜੀ, ਆਹ ਤਾਂ ਐਂਡ ਕਰਾਤਾ
ਹਾਂ,
ਚਲ ਜਾਂ ਤਾਂ 75,000 ਦੀ ਭਾਜੀ, ਕੋਈ ਗੱਲ ਨਹੀਂ।
ਵੀਰੇ 75,000 ਦੀ।
ਕਹਿ ਤਾ ਬੱਲੂ ਨੇ, ਕਹਿ ਤਾ ਮੈਂ ਝੋਟੀ।
75,000 ਦੀ ਭਾਜੀ। ਪਤਾ ਗੱਲ ਕੀ ਹੈ, ਜਿਹੜੇ ਭਾਅ ਹੁਣ ਮੈਂ ਪਾਉਣਾ ਨਾ ਤੇ ਸਾਰਾ ਸਾਰਾ ਇਲਾਕਾ ਫਿਰ ਆ ਭਾਅ ਮਿਲਣਾ ਨਹੀਂ ਕਿਤੋਂ।
ਹਾਂ ਹਾਂਜੀ, ਨਹੀਂ ਮਿਲਦਾ ਵੀਰੇ, ਨਹੀਂ। ਸੋਹਣੀ ਝੋਟੀ ਆ, ਕੱਦ ਕਾਠ ਵਾਲੀ ਆ। ਹਾਂ, ਹਾਰੀ ਸਾਰੀ ਜੀ ਪਸ਼ੂ 'ਚ ਪੂਰੀਆਂ ਚੀਜ਼ਾਂ ਵੀਰੇ ਹਨਾ। ਕਿਸੇ ਵੇਲੇ ਪਸ਼ੂ 'ਚ ਕੋਈ ਨਾ ਕੋਈ ਹੁੰਦਾ, ਪਰ ਐ ਨੋਕ ਵਾਲਾ ਥਣ, ਸਫਾਈਆਂ ਬਹੁਤ ਨੇ ਜੀ।
ਜ਼ਰੂਰ ਜ਼ਰੂਰ। ਸਾਫ ਬੜੀ ਭਾਜੀ ਫਿਰ, ਬੜੀ ਸਫਾਈ ਭਾਜੀ।
ਹਾਂਜੀ ਹਾਂਜੀ, ਤੇ 75,000 ਦੀ ਹਾਂ ਨਾ ਕਿ ਕਿਹਨੂੰ ਦੇ ਦੇਣੀ ਆ ਬਸ।
ਬਿਲਕੁਲ ਵੀਰੇ, ਜਾਇਜ਼ ਰੇਟ ਆ ਜੀ।
ਹਾਂਜੀ।
ਹਾਂਜੀ, ਦੂਜੇ ਨੰਬਰ ਤੇ ਆ ਗਈ ਜੀ।
ਦੂਜੇ ਨੰਬਰ ਤੇ ਭਾਜੀ ਆ ਗਈ ਜੇ, ਇਹਨੂੰ ਸੱਤਵਾਂ ਮਹੀਨਾ 14 ਤਰੀਕ ਨੂੰ ਲੱਗਣਾ, 14 ਤਰੀਕ ਨੂੰ।
ਸੱਤਵਾਂ ਮਹੀਨਾ, 14 ਤਰੀਕ ਨੂੰ।
ਅੱਜ 11 ਹੋ ਗਈ ਆ, 14 ਤਰੀਕ ਤੋਂ ਸੱਤਵਾਂ ਮਹੀਨਾ ਚੱਲ ਪੈਣਾ ਜੇ।
ਹਾਂਜੀ ਹਾਂਜੀ,
ਤੇ 5 ਕਿਲੋ ਦੁੱਧ, 5 ਕਿਲੋ ਦੁੱਧ ਤੇ ਪਲੀ ਵੇਖ ਲਓ ਕਿੰਨੀ ਜੇ,
5 ਕਿਲੋ ਦੁੱਧ। ਠੀਕ ਹੈ ਜੀ, ਪਲੀ ਜਾਂਦੀ ਹੈ ਨਾ ਜੀ।
ਪਲੀ ਬੜੀ ਆ।
ਆਹੋ ਆ ਅਸੀਂ
ਹਾਂਜੀ ਵੀਰੇ, ਇਹ ਕਿੰਨਾ ਸੱਤਵਾਂ ਮਹੀਨਾ ਸਟਾਰਟਿੰਗ?
14 ਤਰੀਕ ਤੋਂ ਸੱਤਵਾਂ ਮਹੀਨਾ ਚਾਲੂ ਹੋ ਜਾਣਾ। ਪੂਰੀ ਤਰੀਕ ਆਪਾਂ ਨਾਲ ਲਿਖ ਕੇ ਲਿਆਏ ਆ, ਸਾਰੇ ਕੰਮ ਕੀਤੇ ਆ।
ਠੀਕ ਹੈ ਜੀ,
ਤੇ 5 ਕਿਲੋ ਦੁੱਧ, 5 ਕਿਲੋ ਦੁੱਧ।
ਠੀਕ ਹੈ ਜੀ, 5 ਕਿਲੋ ਦੁੱਧ। ਠੀਕ ਹੈ ਜੀ,
ਉਹਨਾਂ ਘਰ ਦੇ ਮਿਲੀ ਦੇ ਪਹਾੜੇ ਤੇ ਹੋਰ ਇੱਕ ਅੱਧਾ ਦਿਨ ਟੀਕਾ ਵੀ ਲੈ ਸਕਦੀ, ਪਰ ਮੈਂ ਸਵੇਰੇ ਵੇਖਿਆ ਉਹ ਪਹਾੜਾ ਪਾ ਕੇ ਕਮਾਈ ਹਿਲੀ ਨਹੀਂ ਗਈ, ਹੈ ਕਿ ਨਹੀਂ?
ਠੀਕ ਹੈ ਜੀ।
ਹਾਂਜੀ, ਬਿਲਕੁਲ
ਤਾਂ
ਦੇਖੋ ਠੰਡੀ ਬੜੀ ਝੋਟੀ,
ਠੰਡੀ ਆ, ਪਲੀ ਜਿਹੜੀ ਝੋਟੀ ਆ।
ਵਜਨ ਬਹੁਤ ਆ ਜੀ।
ਵਜਨ ਬੜਾ।
ਹਾਂ।
ਤਾਂ 5 ਕਿਲੋ ਦੁੱਧ ਤੇ ਸੱਤਵਾਂ ਮਹੀਨਾ ਸਟਾਰਟਿੰਗ ਹੈ ਨਾ ਜੀ।
ਸੱਤਵਾਂ ਮਹੀਨਾ ਸਟਾਰਟ ਹੈ ਭਾਜੀ 14 ਤਰੀਕ ਤੋਂ।
ਵੀਰ ਜੀ, ਇਹ ਪੈਪਾਂ ਪੂਪਾਂ ਚੰਗੀਆਂ ਲੱਗੀਆਂ ਨੂੰ, ਇਹ ਦੁੱਧ ਚੰਗਾ ਭਰਿਆ ਹੋਊ ਇਹਨੇ ਸੱਜਰ ਨੇ ਹਨਾ।
ਬੜੀ ਪੈਪ ਲੱਗੀ ਭਾਜੀ ਮੈਂ ਨੂੰ।
ਤਾਂ ਤੋਰੀਏ ਵੀਰ ਜੀ, ਵਿਖਾਈਏ ਤੋਰਾ।
ਜ਼ਰੂਰ ਜ਼ਰੂਰ
ਤਾਂ ਵੇਖੋ ਵੀਰੇ, ਉਹ ਤੋਕੜ ਗੱਭਣ ਆ ਗਈ ਆ, 5 ਕਿਲੋ ਦੁੱਧ ਆ, ਸੱਤਵਾਂ ਮਹੀਨਾ ਸਟਾਰਟਿੰਗ ਆ, ਕੱਦ ਕਾਠ ਵਾਲੀ ਆ ਜੀ। ਤੇ ਬਾਕੀ ਵੀਰੇ ਉਹ ਤੋਰਾ ਚੈੱਕ ਕਰ ਲਓ।
ਭਾਜੀ, ਪੂਰੇ ਵੇਖੋ ਮੈਂ ਦੇ ਪੂਰਾ ਚੈੱਕ ਕਰੋ ਮੈਂ ਤਾਂ ਬੜਾ।
ਬਿਲਕੁਲ, ਵੇਖੋ ਵੀਰੇ, ਚੈੱਕ ਕਰ ਲਓ, ਵਜਨ ਬਹੁਤ ਜ਼ਿਆਦਾ ਵਾ। ਥਣ ਥੁਣ ਵੀ ਚੰਗਾ ਲੱਗਾ ਵੀਰਿਓ।
ਜਾਂਦੇ ਜਾਂਦੇ ਫੁਲਕਾਰੀ ਲਾ ਲਿਓ, ਫੜ ਲਿਓ। ਤਾਂ ਵੀਰਿਓ ਚੈੱਕ ਕਰ ਲਿਓ, ਵਜਨ ਵੁਜਨ ਬਹੁਤ ਜ਼ਿਆਦਾ, ਸਿੰਗਲ ਹੱਡੀ ਆ, ਤਾਂ ਚੰਗੇ ਰਿਕਾਰਡ ਵਾਲੀ ਮੈਂਹ ਆ। ਬਾਕੀ ਤੋਕੜ ਗੱਭਣਾ ਵੀਰਿਓ, 5 ਕਿਲੋ ਦੁੱਧ ਆ, ਸਤਵਾਂ ਮਹੀਨਾ ਵੀਰ ਸਟਾਰਟਿੰਗ ਦੱਸਦਾ ਇਹਨੂੰ।
ਭਾਜੀ ਸਤਵਾਂ ਮਹੀਨਾ ਲੱਗ ਗਿਆ, ਬੜੇ 2 ਮਹੀਨੇ ਦੁੱਧ ਚਵਾ ਦੇਣਾ, ਇੱਕ ਮਹੀਨੇ ਛੱਡਣ ਦੀ ਲੋੜ ਪੈਣੀ, ਕੋਈ 5 ਲੀਟਰ ਦੁੱਧ ਦੇਣ ਦੀ ਮਹੀਂ ਹੈ ਕਿ ਨਹੀਂ?
ਹਾਂਜੀ ਬਿਲਕੁਲ ਵੀਰੇ।
ਤੇ 10,000 ਦਾ ਤੇਰਾ ਦੁੱਧ ਬੜੇ ਆਰਾਮ ਨਾਲ ਪਿਆਲ ਦੇਣਾ, ਤੇ ਜਿਹੜਾ ਹੀ ਭਾਅ ਪਾ ਦੇਣਾ ਕਿ ਨਹੀਂ, ਉਹਦੀ ਵੇਖਦੇ ਰਹਿਣਗੇ ਸਾਰੇ ਅੱਜ ਕੀ ਭਾਅ ਪਾਉਣ ਡੇ ਆ।
ਹਾਂਜੀ ਠੀਕ ਹੈ, ਠੀਕ ਹੈ ਜੀ। ਕਿੰਨੇ ਦੀ ਵੀਰੇ? ਹਾਂ ਨਾ
ਦੇ ਦਈਏ ਭਾਜੀ 75,000 ਦੀ, 75,000 ਦੀ,
75,000 ਦੀ। ਠੀਕ ਕਰ ਦਿਓ, ਵਿੱਚੋਂ ਛੋਟ ਛਾਟ ਕਰ ਦਿਓ।
70,000 ਦੀ ਭਾਈ ਦੇ ਦਈਏ।
70,000 ਦੀ।
ਹਾਂਜੀ,
ਵੇਖੋ ਜੀ, 65,000 ਦੀ
65,000 ਦੀ ਜਾਣ ਦੋ ਭਾਜੀ, 65,000 ਦੀ ਜਾਣ ਦੋ,
65,000 ਦੀ ਦੇ ਦਿਆਂਗੇ।
ਸਿਰਾ ਹੀ ਲਾਤਾ ਜੀ ਰੇਟ ਵਾਲਾ।
65,000 ਦੀ।
ਤਾਂ ਵੇਖੋ ਵੀਰੇ, ਵਜਨ ਫੁੱਲ, 65,000 ਦੀ।
ਮੈਂ ਨਾ 65,000
ਤਾਂ ਇੱਕ ਵੀਰ ਜੀ, ਇੱਕ ਇਹ ਗੱਲ ਆ, ਹੁਣ ਪਸ਼ੂ ਚੰਗੀ ਵੀ ਨਸਲ ਦਾ ਰੱਖਦਾ ਪੱਖ, ਤਾਂ ਹੀ ਤਾਂ ਲੰਮਾ ਟਾਈਮ ਦੁੱਧ ਦੇਂਦੀ ਹਨਾ, ਕਿਉਂਕਿ
ਹਾਂ ਹਾਂ,
ਭਾਜੀ ਬਹੁਤਾ ਨਹੀਂ ਤੇ 50,000 ਦੇ ਤੇ ਵੈਸੇ ਮੈਂ ਹੀ ਵਜਣਾ ਕਿ ਨਹੀਂ?
ਵਜਨ ਆ। ਹਾਂ ਠੀਕ, ਬਿਲਕੁਲ ਬਿਲਕੁਲ।
ਤੇ ਸੱਤਵਾਂ ਮਹੀਨਾ ਚੱਲ ਪਿਆ ਇਹਨੂੰ ਮਹੀਨੇ, ਹਾਂਜੀ ਮਹੀਨੇ ਤੋਂ ਮਗਰ ਆਏ ਨੇ ਤਿੰਨ, ਤੇ 65,000 ਦੀ ਭਾਜੀ ਹਾਂ ਨਾ।
ਚਲੋ ਟੁੱਕੀ ਦਾ ਚੰਗਾ ਮੁੱਲ ਪੈ ਜੂ ਹਨਾ ਜੀ। ਤਿੰਨ, ਬਿਲਕੁਲ ਬਿਲਕੁਲ। ਹੁਣ ਹਾਂ ਨਾ 65 ਦੀ ਹੋ ਗਈ ਵੀਰੇ।
65,000 ਦੀ ਹਾਂ ਨਾ ਦੇ ਦੇਣੀ ਬਸ।
ਨਹੀਂ ਐ ਸਿਰਾ ਲੱਗ ਗਿਆ, ਰੇਟ ਬਹੁਤ ਸੋਹਣਾ। ਬਾਕੀ ਵੀਰਿਓ ਚੈੱਕ ਕਰ ਲਿਓ, ਕੱਦ ਕਾਠ ਵਾਲੀ ਆ ਵੀਰਿਓ। ਠੀਕ ਹੈ, ਤੀਜੇ ਨੰਬਰ ਤੇ ਆ ਗਈ ਜੀ
ਹਾਂਜੀ, ਨੀਲੀ
ਤੀਜੇ ਨੰਬਰ ਤੇ ਭਾਜੀ ਆ ਗਈ ਨੀਲੀ ਰਾਵੀ।
ਨੀਲੀ ਰਾਵੀ।
ਰਾਵੀ ਦੀ ਝੋਟੀ ਆ ਗਈ ਭਾਜੀ।
ਠੀਕ ਹੈ ਜੀ,
ਨੀਲੀ ਰਾਵੀ ਆ ਗਈ ਜੇ, ਦੁੱਧ ਜਿਹਦੇ ਕੋਲ 10 ਕਿਲੋ, 10 ਕਿਲੋ।
ਠੀਕ ਹੈ, 10 ਕਿਲੋ ਦੁੱਧ।
ਟਾਈਮ ਚੈੱਕ ਕਰਾ ਦਿਓ ਕੀ ਟਾਈਮ ਆ ਜਿਹੜਾ, ਝੋਟੀ ਬਣਦੀ ਬਹੁਤ ਆ, ਬਣਦੀ ਬਹੁਤ ਚੰਗੀ ਆ।
ਠੀਕ ਹੈ। ਅੱਛਾ, ਬੰਦੀ ਚੰਗੀ ਹੈ, ਤਾਂ ਵੱਡੀ ਝੋਟੀ ਆ ਉੱਦਾਂ ਹਨਾ ਜੀ, ਨੀਲੀ ਜੀ ਆ ਗਈ ਵੀਰਿਓ।
ਹਾਂਜੀ ਹਾਂਜੀ, ਨੀਲੀ ਰਾਵੀ ਦੀ ਮਗਰ ਵੀ ਤੇ ਕੱਟੀ ਜੇ, ਆ ਜੇ ਕੱਟੀ ਮਗਰ।
ਹਾਂ,
ਅੱਛਾ, ਆਹ ਕੱਟੀ ਆ ਗਈ।
ਹਾਂਜੀ ਖੋਲੋ,
ਠੀਕ ਆ ਵੀਰੇ, ਠੀਕ ਹੈ। ਖੋਲੋ ਵੀਰ ਜੀ, ਤੋਰਾ ਵਿਖਾਈਏ। ਤਾਂ ਵੇਖੋ ਵੀਰਿਓ, ਇਹ ਵੀ ਕੱਦ ਕਾਠ ਵਾਲੀ ਆ, ਮਗਰ ਕੱਟੀ ਨੀਲੀ ਰਾਵੀ ਚ ਆ। ਤਾਂ ਚੈੱਕ ਕਰ ਲਓ ਨਿਸ਼ਾਨੀਆਂ ਨਿਸ਼ੂਨੀਆਂ,
ਇਹ ਨਿਸ਼ਾਨੇ ਸਾਰੀਆਂ ਭਾਜੀ ਹੈਗੀਆਂ ਪੂਰੀਆਂ ਇਹਦੀਆਂ।
ਚੰਗੀ ਆ ਜੀ। ਐ ਮਾਨ ਕੀ ਅੱਖ ਆ ਗਈ ਝੋਟੀ ਦੀ, ਚੈੱਕ ਕਰੋ ਵੀਰਿਓ।
ਸਾਫ ਬੜੀ ਭਾਜੀ,
ਤੇ ਚੋਣ ਭਾਜੀ ਬਹੁਤ ਚੰਗੀ ਲੱਗੀ ਆ।
ਲੇਵਾ ਬਹੁਤ ਲੱਗਿਆ ਵਧੀਆ ਹਨਾ ਜੀ, ਸਫਾਈਆਂ ਬਹੁਤ ਨੇ।
ਲੇਵਾ ਭਾਜੀ ਚਵਾ ਬੜਾ।
ਠੀਕ ਹੈ, ਤਾਂ ਵੇਖੋ ਵੀਰਿਓ, ਐ ਲੇਵਾ ਲੂਆ ਬਹੁਤ ਸਾਫ਼ ਲੱਗਿਆ। ਤਾਂ ਨੀਲੀ ਚ ਆ ਗਈ ਜੀ ਝੋਟੀ, ਬਹੁਤ ਸ਼ਾਨਦਾਰ ਆ।
ਮੈਨੂੰ ਭਾਜੀ ਬੱਚਾ ਲਾ ਕੇ ਤਾਂ ਚਵਾ ਵਿਖਾ ਲਿਆ।
ਆ ਬੱਚਾ ਲਾ ਦਿਓ ਜੀ।
ਚੱਲ ਨੀ
ਬਾਕੀ ਸ਼ਾਮ ਤਾਈਂ ਤਾਂ ਵਧੀਆ ਵੀਰ ਜੀ ਪਸ਼ੂ ਬਣ ਜਾਂਦੇ ਹੋਣੇ ਇਸ ਲਈ ਹਨਾ।
ਬੜਾ ਭਾਜੀ ਬੰਦੇ ਵਧੀਆ।
ਹਾਂ ਹਾਂਜੀ, ਬੜੇ ਟੌਪ ਦੇ ਭਾਜੀ।
ਜੀ ਬਾਲਟੀ ਫੜ, ਮਸਾ ਮੰਗ ਚ ਪਾਣੀ ਫੜ ਲਾ।
ਆ ਗਈ ਜੀ।
ਹਾਂਜੀ ਹਾਂਜੀ ਜੀ, ਬੱਚਾ ਖਾ ਕੇ
ਵੇਖੋ ਵੀਰ ਜੀ ਚੋਣ ਇਹਦੀ, ਚੋਣ ਇਦਾਂ ਦੀ ਵੀ ਬਹੁਤਾ ਨਜ਼ਾਰਾ ਹੈ ਟੌਪ।
ਚੰਗੀ ਡਾਢੀ ਚੋਣ ਲੱਗੀ ਹੈ ਵੀਰੇ, ਕਿਆ ਬਾਤ ਆ, ਬਹੁਤ ਸਿਰਾ ਹੀ ਹੈ ਚੋਣ ਦਾ।
ਵੇਖੋ ਆ
ਜੇ ਗਵਾਂਢੀਆਂ ਘਰ ਆਵਾਜ਼ ਨਾ ਨਾ ਗਈ ਤੇ ਮੈਂ ਹੀ ਰੱਖਣ ਦਾ ਫਾਇਦਾ ਕੋਈ ਨਹੀਂ ਭਾਜੀ।
ਬਿਲਕੁਲ। ਨਾਲੇ ਵੀਰ ਜੀ ਪਸ਼ੂ ਵੀ ਤਾਂ ਹੀ ਤੁਹਾਡੇ ਕੋਲੇ ਜਲਦੀ ਜਲਦੀ ਲਈ ਜਾਂਦੇ ਆ ਵੀਰੇ, ਹਨਾ, ਦੂਰਦਾਰ ਦੇ ਯਕੀਨ ਤੇ, ਕਿਉਂਕਿ ਕੰਮ ਸਾਫ ਸੁਥਰਾ ਆ, ਹਨਾ ਜੀ।
ਭਾਜੀ
ਐ ਬਿਲਕੁਲ
ਇੱਕ ਭਾਜੀ ਸਾਡੇ ਅਸੀਂ ਜਿਹੜਾ ਡੰਗਰ ਲੈਣਾ, ਇਹ ਪੂਛ ਛੱਟੇ ਵਾਲਾ ਡੰਗਰ ਨਹੀਂ ਲੈਣਾ, ਆਹ ਸਾਫ ਡੰਗਰ ਲੈਣਾ ਭਾਜੀ।
ਚੰਗਾ ਸਾਫ ਪਸ਼ੂ ਲੈਣੇ।
ਆਹ ਗੱਲ ਹੈਗੀ ਆ।
ਠੀਕ ਹੈ ਜੀ।
ਪਤਾ ਗੱਲ ਕੀ, ਹਰ ਕੇ ਵੀਰ ਨੂੰ ਪਤਾ ਵੀ ਮੁੱਲ ਮਸਾਂ ਮਹਿੰਗਾ ਹੋਵੇ ਤੇ ਡੰਗਰ ਥੋੜਾ ਸਾਫ ਹੋ ਜਾਵੇ ਭਾਜੀ।
ਮਹਿੰਗਾ ਬਿਲਕੁਲ ਬਿਲਕੁਲ ਸਾਫ ਹੋ ਜੇ ਜੀ।
ਆ ਸਾਫ, ਆਹ ਗੱਲ ਹੈਗੀ ਆ। ਹੁਣ ਵੇਖੋ ਪਿਓਰ ਪਿਓਰ
ਬਿਲਕੁਲ ਸੋਹਣਾ ਚਵਾ ਲੱਗਿਆ ਜੀ, ਸਾਫ ਬੜੀ ਪਿੰਡੇ।
ਸਾਫ ਬੜੀ ਭਾਜੀ, ਪਿੰਡੇ ਦੀ ਚਮਕ ਐ, ਪਤਲੀ ਚਮੜੀ ਦੀ ਝੋਟੀ।
ਵੇਖੋ ਭਾਜੀ, ਪਿਓਰ ਨੀਲੀ ਦੀ ਆ, ਸਾਰੀਆਂ ਨਿਸ਼ਾਨੀਆਂ ਪੂਛ ਤੱਕ ਸਾਰੀਆਂ ਨਿਸ਼ਾਨੀਆਂ ਇਹਦੀਆਂ ਪੂਰੀਆਂ ਹੈਗੀਆਂ ਨੇ।
ਬਿਲਕੁਲ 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 ਬਿਲਕੁਲ। ਤਾਂ ਵੀਰ ਜੀ ਇਹ ਕਿੰਨੇ ਦੀ ਹੋ ਗਈ? ਹਾਂ ਨਾ
ਆ ਦੇ ਦਈਏ ਭਾਜੀ 90,000 ਦੀ।
ਜਾਣ ਦਿਓ ਜੈ ਜੀ,
ਹਾਂਜੀ
85 ਦੀ,
ਜੈ ਜੀ।
ਹਾਂ ਨਾ ਭਾਜੀ 80,000 ਦੀ ਦੇ ਦੇਣੀ ਆ।
80 ਦੀ
ਹਾਂ ਦੇ ਦੀ 80,000 ਦੀ ਆ।
ਚੱਲ ਜਾਣ ਦਾ 80 ਦੀ ਜਾਂਦਾ ਭਾਜੀ, 80 ਦੀ ਜਾਣ ਦਾ
ਐਂਡੀ ਕਰਾਈ ਜਾਂਦਾ ਵੀਰ ਤਾਂ, ਸਿਰਾ ਲਾਤਾ ਜੀ ਰੇਟ ਵਾਲਾ ਵੀਰ ਨੇ।
80 ਦੀ ਜਾਣ ਦੀ ਪਤਾ ਗੱਲ ਕੀ ਆ, ਕੋਈ ਗੱਲ ਨਹੀਂ, ਜਦੋਂ ਸਾਨੂੰ ਮਿਲਿਆ ਤੇ ਗਾਂਹ ਵੀ ਜਾਣ ਤੋਂ ਕੋਈ ਗੱਲ ਨਹੀਂ, ਕਿਹੜੀ ਗੱਲ ਆ।
ਕੋਈ ਗੱਲ ਨਹੀਂ, ਜਾਣ ਦਾ ਭਾਜੀ ਕੋਈ ਗੱਲ ਨਹੀਂ।
ਠੀਕ ਹੈ ਜੀ, ਠੀਕ ਹੈ ਜੀ।
ਬੱਲੂ ਨੇ ਕਹਿਤਾ ਤੇ ਕਹਿਤਾ, ਪਰ ਉਹਦਾ ਝੋਟੀ ਵੱਧ ਵੇਚਣ ਵਾਲੀ ਭਾਜੀ।
ਐਵੇਂ ਤਾਂ ਨਹੀਂ। ਬਿਲਕੁਲ ਬਿਲਕੁਲ।
ਤੇ ਉਹਦਾ ਮੇਰਾ ਇਰਾਦਾ ਸੀ 85,000 ਪਾਉਂਦਾ, ਤੇ ਪਰ ਜੇ ਹੁਣ ਕਹਿਤਾ ਤੇ ਪਰ ਹੁਣ ਜਾਣ ਦੇ ਕਿਹੜੀ ਗੱਲ ਆ, ਕਿਹੜੀ ਗੱਲ।
ਹਾਂਜੀ, ਜਾਣਦੇ ਨਹੀਂ। ਠੀਕ ਹੈ ਜੀ, ਐ ਉੱਡਦੀਆਂ ਵਾਲਾ ਰੇਟ ਹੀ ਆ ਜੀ। ਤਾਂ ਮਗਰ ਵੀ ਕੱਟੀ ਆ, ਤਾਂ ਕੱਦ ਕਾਠ ਵਾਲੀ ਆ ਵੀਰਿਓ, ਚਵਾ ਵੀ ਚੰਗਾ ਡਾਢਾ ਲੱਗਿਆ, ਚਵਾ ਵੀ ਤੁਸੀਂ ਚੈੱਕ ਕਰ ਲਿਆ।
ਹਾਂਜੀ ਉੜਦੀਆਂ ਦਾ ਰੇਟ ਆ। ਹਾਂਜੀ
ਤਾਂ ਸੋਹਣੀ ਝੋਟੀਆਂ ਵਜਨਦਾਰ ਆ ਜੀ।
ਤੇ ਡਬਲ ਫਾਇਦਾ ਭਾਜੀ, ਮਗਰ ਕੱਟੀ ਆ, ਡਬਲ ਦੋ ਝੋਟੀਆਂ ਨੇ।
ਬਿਲਕੁਲ, ਦੋ ਝੋਟੀਆਂ ਹੀ ਆ ਜੀ।
ਤੇ ਆਹ ਭਾਜੀ ਪਹਿਲਾਂ ਵੈੜ ਆ।
ਠੀਕ ਹੈ ਜੀ।
ਤੇ
ਪਹਿਲਾਂ ਵੈੜ ਤੇ 4 ਦਿਨ ਹੋਏ ਸੂਈ ਨੂੰ, ਤੇ ਠੰਡੀ ਬੜੀ।
4 ਦਿਨ ਹੋਏ ਆ ਜੀ।
ਆਓ ਜੇ ਮਗਰ ਵੱਛੀ, ਤੇ ਵੱਛੀ ਨੂੰ ਮੇਰੇ ਕੇ ਵੀਰ ਨੇ ਦੁੱਧ ਬੜਾ ਘੱਟ ਛੱਡਿਆ ਜੇ, ਪਹਿਲਾਂ ਦੱਸ ਦਈਏ, ਬਹੁਤ ਕਹਿੰਦੇ ਘੱਟ ਛੱਡ ਛੱਡਿਆ।
ਠੀਕ ਹੈ। ਵੱਛੀ ਹੈਗੀ ਜੀ। ਠੀਕ ਹੈ, ਠੀਕ ਹੈ ਜੀ।
ਤੇ ਚਵਾ ਕੇ ਤੇ ਭਾਜੀ ਇਹਦਾ ਬੱਲੇ ਬੱਲੇ
ਵੱਛੀ ਵੀ ਚੰਗੇ ਸੀ।
ਵੱਛੀ ਭਾਜੀ ਲਈ ਆ ਕਿਹਦੇ ਨਾ ਫਾਰਮ ਚੋਂ ਲਈ ਆ, ਤੇ ਉਹਨਾਂ ਫਾਰਮ ਦੇ ਵਿੱਚ ਉਹਨਾਂ ਸਾਹਮਣੇ ਆਈ ਵੱਛੀ ਕੇ ਕੋ।
ਬਿਲਕੁਲ। ਹਾਂਜੀ, ਠੀਕ ਹੈ ਜੀ। ਖੋਲੋ ਵੀਰ ਜੀ।
ਹਾਂਜੀ ਹਾਂਜੀ ਹਾਂਜੀ
ਚਵਾ ਬਹੁਤ ਇਹਦਾ ਵੀ ਸੋਹਣਾ ਲੱਗਿਆ ਵੀਰਿਓ। ਤਾਂ ਸੀਲ ਸਲਾਗਾ, ਤਾਂ ਮਗਰ ਵੀ ਚੰਗੇ ਸੀਮਨ ਦੀ ਵੱਛੀ ਆ ਗਈ ਆ। ਤਾਂ ਬਾਕੀ ਵੀਰਿਓ ਤੋਰਾ ਚੈੱਕ ਕਰ ਲਓ, ਲੰਮੀ ਬੇਲ ਦੀ ਵੈੜ ਆ, ਥਣ ਥੁਣ ਤੇ ਬਹੁਤ ਪਿਆਰਾ ਲੱਗਿਆ,
ਬਹੁਤ ਸਾਫ ਬੜੀ ਭਾਜੀ। ਤੇ ਦੁੱਧ ਨੂੰ ਮਾਂ ਨਾਲ ਬਹੁਤਾ ਨਹੀਂ, 13-14 ਲੀਟਰ ਮਾਂ ਨਾਲ ਚਵਾ ਦੇਣਾ ਨੇ।
ਐ ਗੁਲਾਬੀ ਗੁਲਾਬੀ ਥਣ ਆ ਗਿਆ, ਤਾਂ ਲੇਵਾ ਬਹੁਤ ਲੱਲੇਦਾਰ ਲੱਗਿਆ ਜੀ। ਕਮਾਲ ਵੀਰ ਜੀ।
ਵੇਖੋ ਵੀਰਿਓ, ਉੱਪਰੋਂ ਵੀ ਐ ਸਿੱਧੀ ਸਾਦੀ ਆ, ਗਾਡਰ ਵਾਂਗੂ ਜਮਾਂ, ਬਹੁਤ ਸੋਹਣੀ ਵੈੜ ਆ। ਤਾਂ ਸੀਸ ਲੱਗ ਵੀ ਬਹੁਤ ਆ ਵੀਰਿਓ। ਬੰਦ ਹੋ ਜੀ। ਵੀਰ ਜੀ, ਇਹਦਾ ਮੁੱਲ?
ਮੁੱਲ ਭਾਜੀ ਵੱਛੀ ਦੇ ਦਈਏ 45,000 ਦੀ।
45 ਦੀ?
45,000 ਦੀ। ਵੱਛੀ ਸਾਫ ਬੜੀ, ਠੰਡੀ ਬੜੀ, ਜਿੱਦੋਂ ਦੀ ਮਰਜ਼ੀ ਥੱਲੇ ਬਹਿ ਜਾਓ ਤੇ ਥਣ ਬੜਾ ਵੱਛੀ ਲੱਗਾ, ਪਹਿਲਾ ਸੂਆ ਵੱਛੀ ਇਹਦੇ।
ਥਣ ਬਹੁਤ ਪਿਆਰਾ ਲੱਗਿਆ ਜੀ। ਠੀਕ ਹੈ ਜੀ।
ਨਹੀਂ, 40,000 ਦੀ ਭਾਈ ਦੇ ਦਈਏ।
ਕਿੰਨੇ ਦੀ ਵੀਰੇ ਖਾਣਾ? 40 ਦੀ?
ਜੀ।
ਠੀਕ ਹੈ ਵੀਰ ਜੀ।
ਨਹੀਂ, 40 ਦੀ ਨਹੀਂ, ਅੱਜ ਹੋਰ ਕੜਾਕਾ ਪਾਉਣਾ ਇੱਕ ਮੈਂ।
ਹਾਂਜੀ।
38 ਦੀ ਜਾਣ ਦੋ ਭਾਜੀ, 38,000 ਦੀ ਜਾਣ ਦੋ।
38,000 ਦੀ।
ਹਾਂ ਨਾ ਭਾਜੀ, ਅੱਜ ਦੇ ਦੇਣੀ ਪੂਰੇ 36,000 ਦੀ ਦੇਣੀ ਅੱਜ।
36,000 ਦੀ।
35,000 ਦੀ ਭਾਜੀ ਜਾਣ ਦੋ, ਜੇ ਤੇ ਜੇਰੀ ਸਹੀ।
35,000 ਦੀ।
35,000 ਦੀ ਜਾਣ ਤੋਂ ਕੋਈ ਗੱਲ ਨਹੀਂ। ਵਧੀਆ ਰੁਪਏ ਨਾ ਵਜਾ ਬੱਲੂ ਦਾ ਜੇਰੀ ਲਾਤੀ ਆ।
ਕਿਆ ਬਾਤ ਹੈ। ਨਹੀਂ, ਬੱਲੂ ਵੀਰ ਨੇ ਐਂਡ ਕਰਾਈ ਹੈ ਜੀ ਰੇਟ ਵਾਲੀ ਜਮਾਂ ਹੀ, ਕੋਈ ਕਹਿਣ ਦੀ ਗੱਲ ਹੀ ਨਹੀਂ।
ਲੈ ਕੇ ਵੀ ਨਹੀਂ, ਲੈ ਕੇ ਬੜੇ ਭਾਜੀ ਭਾਅ ਨਾਲ ਦਿੱਤੇ ਡੰਗਰ, ਕਹਿਣ ਦੀ ਗੱਲ ਨਹੀਂ, ਜੇ ਲੈ ਕੇ ਦਿੱਤੇ ਤੇ ਤਾਂ ਹੀ ਮਾਣ ਹੈ ਇਹਦਾ, ਜੋ ਮਰਜ਼ੀ ਰੇਟ ਪਾ ਦੇ, ਕੋਈ ਗੱਲ ਨਹੀਂ ਗੀ।
ਬਿਲਕੁਲ। ਹਾਂਜੀ। ਤਾਂ ਹੀ ਜੀ। ਤਾਂ
ਹਾਂਜੀ ਹਾਂਜੀ ਭਾਜੀ, ਪਤਾ ਗੱਲ ਕੀ, ਹੁਣ ਇੱਕ ਮਿੰਟ ਗੱਲ ਸੁਣੋ ਮੇਰੀ।
ਹਾਂਜੀ।
ਆਹ ਜਿਹੜੇ ਡੰਗਰ ਸਾਡੇ ਕੋਲ ਚਾਰ ਆ, ਅਸੀਂ ਕਮਾਈ ਰੱਖੀ 2-2 ਹਜ਼ਾਰ ਰੁਪਈਆ।
ਹਾਂਜੀ। ਬਿਲਕੁਲ।
ਹੁਣ ਆਪਾਂ ਦੋ ਤੋਂ ਚਾਰ, ਚਾਰ ਡੰਗਰਾਂ ਦਾ 8000 ਰੁਪਈਆ ਭਾਜੀ ਆਪਣੇ ਕੋਲ ਕਮਾਈ ਹੋ ਜੂਗੀ ਨਾ, ਤੇ ਬਹੁਤ ਵਧੀਆ ਸਾਨੂੰ ਫਾਇਦਾ ਆ।
ਹਾਂਜੀ।
ਤੇ ਇਹਦੇ ਇੱਕ ਗੱਲ ਹੋਰ ਹੈਗੀ ਆ, ਤੇ ਜੇ ਕਵਾਂਗੇ ਆਪਾਂ 16,000 ਹੀ ਲਾਣਾ ਆ, ਤੇ ਉਹ 16 ਨਾ ਸਾਡੀਆਂ ਵਿਕਣੀਆਂ ਤੇ ਨਾ ਕਿਸੇ ਦੀਆਂ ਵਿਕਣੀਆਂ।
ਬਹੁਤ ਵਧੀਆ ਤੇ। ਹਾਂਜੀ। ਹਾਂਜੀ। ਵਿਕਣੀਆਂ, ਬਿਲਕੁਲ ਬਿਲਕੁਲ ਜੀ।
ਤੇ ਕਮਾਈ ਕਮਾਈ ਬਿਲਕੁਲ ਇੰਨੀ ਨਹੀਂ ਰੱਖੇ ਨਾ,
ਫੇਰ ਭਾਜੀ ਮਾਲ ਦਾ ਵਪਾਰੀ ਭਰਾਵਾ ਲੈ ਜਾਣਾ।
ਨੋਰਮਲ।
ਤੇ ਸਿਆਣਾ ਕਹਾ ਆਂਡਾ ਖਾਈ ਜਾਓ ਪਰ ਮੁਰਗੀ ਨਾ ਖਾਓ।
ਬਿਲਕੁਲ ਬਿਲਕੁਲ।
ਤੇ ਜਦੋਂ ਜਦੋਂ ਮੁਰਗੀ ਖਾ ਲਈ, ਉਹ ਕੰਮ ਖਤਮ ਹੋ ਗਿਆ।
ਚੰਗਾ ਵੀਰ ਨੂੰ ਐਕਸਪੀਰੀਅੰਸ ਆ ਪੂਰਾ, ਆਵੇਂ ਤਾਂ ਨਹੀਂ ਵੀਰ ਦੀ ਪਛਾਣ ਵੀਰੇ। ਪਿਆਰ ਵੀ ਤਾਂ ਹੀ ਲੋਕ ਤੈਨੂੰ ਕਰਦੇ ਆ ਜ਼ਿਆਦਾ, ਕਦੋਂ ਦੂਰ ਦੂਰ ਤੋਂ ਆਉਂਦੇ ਆ ਲੋਕ, ਪਸ਼ੂ ਜਾਇਜ਼ ਖੜਦੇ ਆ ਉਹਨਾਂ ਤਾਂ ਬੱਲੂ ਨੂੰ ਲੱਭਣਾ ਲੱਭਣਾ, ਹਨਾ ਜੀ?
ਹਾਂਜੀ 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 ਹਾਂਜੀ
ਕਿੱਥੇ ਲੱਭ ਗਿਆ ਉੱਥੇ ਹੀ ਗੁੱਟੋਂ ਫੜ ਲੈਣਾ ਵੀ ਸੱਜਣਾ ਆ ਜਾ।
ਔਰ ਜਿਹੜਾ ਭਾਜੀ ਭਾਅ ਅੱਜ ਹੀ ਪਾਤਾ ਨਾ, ਤੇ ਜੇ ਅੱਜ ਹੀ ਵੀਰ ਕਹਿੰਦਾ ਭਾਜੀ ਥੋੜਾ ਹੋਰ ਘਟਾ ਦਿਓ, ਹੋਰ ਘਟਾ ਦਿਓ, ਫੇਰ ਤੇ ਫਿਰ
ਹਾਂਜੀ।
ਨਹੀਂ ਨਹੀਂ, ਹੁਣ ਭਾਜੀ ਘਟਾਉਣ ਵਾਲਾ ਕੰਮ ਹੀ ਨਹੀਂ ਆ, ਤੇ
ਬਿਲਕੁਲ।
ਹਾਂ
ਕੰਮ ਹੀ ਨਹੀਂ
ਹੁਣ ਕੰਮ ਫਿਕਸ ਹੀ ਕਰਦਾ ਕੰਮ ਆ ਜਿਹੜਾ।
ਨਹੀਂ ਗਾ।
ਫਿਫਸ ਆ ਜੀ।
ਹਾਂਜੀ ਹਾਂਜੀ
ਨਾਲੇ ਚੰਗਾ ਐਕਸਪੀਰੀਅੰਸ ਆ ਵੀਰ ਨੂੰ, ਬੜਾ ਬੜਾ ਸਮਾਂ ਹੰਢਾਇਆ ਵੀਰ ਨੇ, ਹਨਾ ਵੀਰੇ?
ਹਾਂਜੀ। ਨਹੀਂ ਨਹੀਂ, ਕਾਫੀ ਚਿਰ ਹੋ ਗਿਆ ਵੀਰ ਜੀ, ਆਪਣੀਆਂ ਤਿੰਨ ਪੀੜ੍ਹੀਆਂ ਹੋਈਆਂ ਇਹੋ ਕੰਮ ਦੇ ਵਿੱਚ।
ਬਿਲਕੁਲ। ਹਾਂਜੀ।
ਅਸੀਂ ਤਾਂ ਡੰਗਰ, ਮੈਂ ਤੁਰਦਾ ਜਾਂਦਾ ਡੰਗਰ ਵੇਖ ਲੈਂਦਾ ਵੀ ਕਿੱਦਾਂ ਦਾ ਡੰਗਰ ਹੈਗਾ।
ਬਿਲਕੁਲ ਵੀਰੇ, ਬਿਲਕੁਲ।
ਆਹ ਗੱਲ ਹੈ।
ਤਾਂ ਵਧੀਆ ਗੱਲ ਆ ਵੀਰੇ, ਪਸ਼ੂ ਪਛਾਣ ਆ, ਪਰਖ ਆ, ਤਾਂ ਰੇਟ ਜਾਇਜ਼ ਆ, ਤਾਂ ਫਿਰ ਵਿਕਣੇ ਵੀ ਵੀਰੇ ਜਲਦੀ ਜਲਦੀ ਆ ਜੀ। ਤਾਂ ਬਾਕੀ ਵੀਰਾਂ ਨੂੰ ਇਹੋ ਬੇਨਤੀ ਹੁੰਦੀ ਆ ਵੀਰੇ, ਤੁਸੀਂ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਤੇ ਲਾਈਕ ਕਰੋ ਤੇ ਸ਼ੇਅਰ ਕਰੋ, ਜੋ ਤੁਹਾਨੂੰ ਵੀਰੇ ਨਵੀਂ ਤੋਂ ਨਵੀਂ ਵੀਡੀਓ ਲਿਆ ਕੇ ਵਿਖਾਲੀ ਜਾਵੇ ਜੀ। ਤਾਂ ਸੋਹਣੀ ਵੈੜ ਆ ਵੀਰਿਓ, ਫੋਨ ਜ਼ਰੂਰ ਵੀਰ ਨੂੰ ਲਾ ਲਿਓ, ਮਾਣ ਤਾਨ ਫਿਰ ਵੀ ਵਿੱਚੋਂ ਹੋ ਜਾਣਗੇ, ਛੋਟ ਛਾੜ ਹੋਊਗੀ ਵੀਰਿਓ। ਤਾਂ ਰੇਟ ਸੋਹਣੇ ਨੇ। ਬਾਕੀ ਵੀਰਾਂ ਨੂੰ ਇਹ ਬੇਨਤੀ ਹੈ ਕਿ ਵੀਰੇ ਕੱਦ ਕਾਠ ਵਾਲੀਆਂ ਮਈਆਂ ਨੇ, ਕੋਈ ਇਹਨਾਂ ਨੂੰ ਨਿੱਕੀਆਂ ਮੰਨ ਕੇ ਨਾ ਚੱਲਿਓ, ਤਾਂ ਰੇਟ ਵੀ ਜਾਇਜ਼ ਆ ਜਮਾਂ।
ਇਹਦਾ ਦੁੱਧ ਅੰਦਰ ਰੱਖ ਦੇ।
ਵੀਰ ਜੀ, ਇੱਕ ਵਾਰੀ ਐਡਰੈਸ ਬੋਲਿਓ।
ਨਾਮ ਪ੍ਰੇਮ ਸਿੰਘ, ਪਿੰਡ ਕਾਸਤੀਵਾਲ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ।
ਹਾਂਜੀ ਹਾਂਜੀ।
ਮੋਬਾਈਲ ਨੰਬਰ ਹੈਗਾ ਜੀ 8528613544।
ਠੀਕ ਹੈ ਜੀ। ਹਾਂਜੀ। ਠੀਕ ਹੈ ਜੀ, ਠੀਕ ਹੈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।